ਤੇ ਬੱਚਿਆਂ ਦੇ ਵਿੱਚ ਢਾਈ ਨਹੀਂ ਆ ਕਾਫੀ ਦੇਖਿਆ ਜਾਂਦਾ ਆਪਣੇ ਜਿਹੜੇ ਮਤਲਬ ਜਿਵੇਂ ਅਸੀਂ ਸਕੂਲ ਦੀ ਗੱਲ ਕਰਾਂ ਤਾਂ ਬੱਚੇ ਹੋਏ ਰਹਿ ਰਹੇ ਬੱਚੇ ਜੀ ਹੋਏ ਰਹਿ ਰਹੇ ਔਰ ਹਰ ਤਰ੍ਹਾਂ ਦੀ ਹੋਵੇਗਾ ਪਰ ਜਿਹੜੇ ਰਿਮੋਟ ਏਰੀਆ ਅੰਦਰ ਹੈਗਾ ਉਤੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਔਰ ਕਈ ਸਟੂਡੈਂਟਸ ਤਾਂ ਬਹੁਤ ਬੜਾ ਜ਼ਿਆਦਾ ਸਟਾਰਟਿੰਗ ਲੈਵਲ ਤੋਂ ਬਹੁਤ ਅੱਗੇ ਆਉਂਦੇ ਆ ਸਭ ਤੋਂ ਕਰਦਾ ਹੈ ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ 20 ਬੱਚਾ ਜਦੋਂ ਸਕੂਲ ਛੱਡੇ ਤਾਂ ਨਿਰਮਖਣਾ ਹੋਵੇ ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਜੇ ਉਹਦਾ ਹੀਮੋਗਲੋਬਿਨ ਜੀ ਪੂਰਾ ਹੋਵੇ ਹਾਈਟ ਵੇਟ ਵੀ ਉਹਦੀ ਜਿਹੜੀ ਹੋਣੀ ਚਾਹੀਦੀ ਉਹਨੀ ਹੋਵੇ ਔਰ ਉਹਨੂੰ ਆਪਣੀ ਵਿਜ਼ੂਅਲ ਅਬਿਲਿਟੀ ਔਰ ਬਾਕੀ ਸਾਰੇ ਜਿਹੜੀ ਅਬਿਲਿਟੀਆਂ ਬਾਰੇ ਉਹਨੂੰ ਪਤਾ ਹੋਵੇ ਉਹਦਾ ਇਸ ਤਰ੍ਹਾਂ ਸਾਰਾ ਕੁਝ ਨਾਪਰ ਕਰ ਲਿਆ ਇਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਿਹਾ ਉਦੇ ਨਾਲ ਨਾਲ ਉਹਨੂੰ ਸੇਵ ਕਰਿਆ ਆਪਣਾ ਜਿਹੜਾ ਹੈਗਾ ਉਹ ਜ਼ਰੂਰ ਉੱਥੇ ਨੂੰ ਜਾਣ ਹੋਣਾ ਚਾਹੀਦਾ ਵੀ ਜਿਹੜੀ ਉਹ ਵੈਕਟਰ ਬੋਰਨ ਜਾਂ ਵਾਟਰ ਬੋਰਨ ਜੀਸਿਸ ਕੀ ਹੈ ਮੱਖੇ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਕਰਦੀਆਂ ਆਪਾਂ ਬਹੁਤ ਵੱਡੀ ਨਸੀਬਤ ਤੋਂ ਬਚ ਜਾਂਦੇ ਆ ਪਰ ਸਭ ਕਿੰਨੇ ਕੁ ਬੱਚੇ ਵੀਰੇ ਮੌਜੂਦ ਸੀ ਜਨਾਬ ਨੂੰ ਅਵੇਰਨੈਸ ਸੀ ਹਾਸਲ ਕੀਤੀ ਗਈ ਇਹ ਸਾਰੇ ਸਕੂਲਾਂ ਨੂੰ ਅਸੀਂ ਬਸੇ ਟ੍ਰੇਨਿੰਗ ਦੇ ਰਹੇ ਆ ਅੱਜ ਤੱਕ ਉਹਨਾਂ ਕੈਸ਼ਨਲ ਲੈਵਲ ਦਾ ਜਿਹੜਾ ਸਟੇਟ ਲੈਵਲ ਦਾ ਸਾਡਾ ਪ੍ਰੋਗਰਾਮ ਹੈ ਨੈਸ਼ਨਲ ਲੈਵਲ ਦਾ ਸਾਡਾ ਪ੍ਰੋਗਰਾਮ ਹੈ ਇਸ ਸਟੇਟ ਲੈਵਲ ਤੇ ਫੰਕਸ਼ਨ ਕਰਦੇ ਨੇ ਜਿਹੜਾ ਜਿਹੜੇ ਹਾਲਸ ਜਿੰਨੇ ਬੱਚੇ ਆ ਸਕਦੇ ਸੀ ਉਹ ਸਾਰੇ ਸਾਡੇ ਸਾਹਮਣੇ ਨੇ ਔਰ ਗਵਰਨਰ ਦੇ ਸਾਹਮਣੇ ਆਪਾਂ ਨੂੰ ਆਪਸ ਸਰਵਾਣੇ ਪਰ ਜਿਹੜਾ ਮੈਸੇਜ ਹੈ ਉਹ ਜਿਹਨੋਂ ਸਰਵਾਣੇ ਕੋਈ ਮੇਰਾ ਜਿਹੜਾ ਵੀਡੀਓ ਆ ਗਿਆ ਬਹੁਤ سارے ਬੰਦੇ ਦੇਖਦੇ ਆ ਹੋਣਾ ਦੱਸਾਂ ਇਹ ਲੋਕਾਂ ਦੀ ਸਮੱਸਿਆ ਨਾਲ ਜੁੜੇ ਮੇਰੇ ਸਵਾਲ ਹੈ ਬਹੁਤ سارے ਐਮਸੀ ਜਿਹੜੇ ਕੁਝ ਬਦੀਆਂ ਦੇ ਬੈਠ ਗਏ ਪਰ ਉਹ ਦਫ਼ਤਰ ਵੀ کھول ਰਹੇ ਲੋਕਾਂ ਨੂੰ ਲਈ ਛੋੜੇ ਉਹਦੇ ਕੰਮ